ਵੀ ਜਿਹੜਾ ਅਵਾਰਾ ਪਸ਼ੂਆਂ ਦਾ ਉਪਰਾਲਾ ਬਹੁਤ ਜਲਦੀ ਕਰਨਾ ਚਾਹੀਦਾ, ਕਿਉਂਕਿ ਸਾਰੇ ਪੰਜਾਬ ਤੋਂ, ਸਾਰੇ ਹਰਿਆਣੇ ਤੋਂ ਇੱਥੇ ਇਸ ਪਹਾੜੀਆਂ ਦੀ ਜੜ ਦੇ ਵਿੱਚ ਆ ਕੇ ਰਾਤ ਨੂੰ ਲੋਕੀ ਟਰੱਕ ਭਰ ਕੇ ਤਾਰ ਦਿੰਦੇ ਆ। ਜਿਹੜਾ ਇੱਥੇ ਐਕਸੀਡੈਂਟ ਹੋ ਕੇ ਮੌਤਾਂ ਹੋ ਰਹੀਆਂ, ਉਹ ਹੁਣ ਸਹਿਣਯੋਗ ਨਹੀਂ ਹੈਗੀ। ਜਿਹੜੀ ਬੀਬਾ ਅਨਮੋਲ ਗਗਨ ਮਾਨ ਨੇ ਸੜਕ ਬਣਾਈ ਹੈ, ਉਹਦੇ ਹਾਲਾਤ ਉਹ ਲਾਉਣ ਤੋਂ ਪਹਿਲੇ, ਬਣਾਉਣ ਤੋਂ ਪਹਿਲੇ ਹੀ ਟੁੱਟਣੀ ਸ਼ੁਰੂ ਹੋ ਗਈ। ਉਹ ਪਤਾ ਨਹੀਂ ਇਹਨਾਂ ਨੇ ਕਿੱਦਾਂ ਦੇ ਇਹਨਾਂ ਦੇ ਇੰਜੀਨੀਅਰ ਹੈ, ਕਿਹੜਾ ਇਹਨਾਂ ਨੂੰ ਸਲਾਹ ਦਿੰਦਾ ਹੈ।
ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਅੱਜ ਹਰ ਕੋਈ ਇਹ ਆਵਾਜ਼ ਚੁੱਕ ਰਿਹਾ ਹੈ ਕਿ ਜਿਹੜੇ ਅਵਾਰਾ ਪਸ਼ੂ ਹੈ ਉਹਨਾਂ ਤੇ ਨੱਥ ਪਾਈ ਜਾਵੇ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਸਰਕਾਰਾਂ ਦੀ ਕਹਿੰਦੇ ਕਮੀਆਂ ਨੇ ਕਿ ਉਹਨਾਂ ਤੇ ਨੱਥ ਨਹੀਂ ਪਾਈ ਜਾਂਦੀ। ਬਹੁਤ ਸਾਰੀਆਂ ਇਦਾਂ ਦੀ ਸੰਸਥਾਵਾਂ ਨੇ ਜਿਹੜੀ ਪਸ਼ੂਆਂ ਦੀ, ਗਊਆਂ ਦੀ ਰਾਖੀ ਨੂੰ ਲੈ ਕੇ ਗੱਲਾਂ ਤਾਂ ਬਹੁਤ ਕਰਦੇ ਨੇ, ਪਰ ਕਹਿੰਦੇ ਨੇ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸਹੀ ਤਰੀਕੇ ਦੇ ਨਾਲ ਦੇਖਭਾਲ ਨਹੀਂ ਹੋ ਪਾ ਰਹੀ ਜਿਹੜੀ ਪਸ਼ੂਆਂ ਦੀ, ਔਰ ਪਸ਼ੂ ਆਵਾਰਾ ਜਿਹੜੇ ਸੜਕਾਂ ਤੇ ਆ ਜਾਂਦੇ ਤੇ ਜਿਹੜੇ ਦੁਰਘਟਨਾ ਹੁੰਦੀਆਂ ਨੇ, ਲੋਕ ਮਰਦੇ ਨੇ ਤੇ ਬਹੁਤ ਸਾਰੀਆਂ ਇਦਾਂ ਦੀ ਵੀਡੀਓ ਵੀ ਆਉਂਦੀਆਂ ਨੇ, ਚਾਹੇ ਪਿੰਡਾਂ ਦੀ ਗੱਲ ਕਰ ਲਈਏ, ਸ਼ਹਿਰਾਂ ਦੀ ਗੱਲ ਕਰ ਲਈਏ, ਜਿੱਥੇ ਬਜ਼ੁਰਗਾਂ ਦੇ ਨਾਲ ਵੀ ਕਾਫੀ ਯਾਨੀ ਕਹਿੰਦੇ ਨੇ ਧੱਕਾ ਹੁੰਦਾ ਪਸ਼ੂਆਂ ਦੇ ਵੱਲੋਂ ਤੇ ਕਈ ਮੌਤਾਂ ਵੀ ਹੋਈਆਂ ਨੇ। ਸੋ ਕਾਫੀ ਵੀਡੀਓ ਦੇਖੀਆਂ। ਸੋ ਅੱਜ ਇਸੇ ਤੇ ਆਪਾਂ ਚਰਚਾ ਕਰਾਂਗੇ, ਹਲਕੇ ਖਰੜ ਦੀ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਚੌਧਰੀ ਸ਼ਿਆਮ ਲਾਲ ਮਾਜਰੀਆ ਜੀ ਨੇ, ਜੋ ਹਲਕਾ ਖਰੜ ਦੇ ਵਿੱਚ ਅਕਸਰ ਹੀ ਸਰਗਰਮ ਰਹਿੰਦੇ ਨੇ, ਅਕਾਲੀ ਪਾਰਟੀ ਦੇ ਲੀਡਰ ਨੇ। ਸੋ ਗੱਲਬਾਤ ਕਰਦੇ ਹਾਂ, ਸਵਾਗਤ ਕਰਦੇ ਹਾਂ ਸਰ।
ਸੋਨੂੰ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ ਤੁਸੀਂ?
ਬਹੁਤ ਵਧੀਆ ਸੋਨੂੰ ਜੀ, ਬਹੁਤ ਵਧੀਆ।
ਚੌਧਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਮੁੱਦਾ ਫੈਲਿਆ ਕਿ ਚੁੱਕਿਆ ਸਭ ਨੇ ਕਿ ਕਲਾਕਾਰਾਂ ਨੇ ਵੀ ਇਹ ਗੱਲ ਆਖੀ ਕਿ ਪਸ਼ੂਆਂ ਤੇ ਨੱਥ ਪਾਈ ਜਾਵੇ ਜੋ ਅਵਾਰਾ ਘੁੰਮ ਰਹੇ ਨੇ?
ਸੋਨੂੰ ਜੀ, ਖਾਸ ਕਰਕੇ ਸਾਡੇ ਨਿਊ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਇੱਥੇ ਨੇੜੇ ਹਿਮਾਚਲ ਦਾ ਬੱਦੀ ਪੈਂਦਾ ਹੈ, ਬੱਦੀ ਨੂੰ ਮੇਨ ਹਾਈਵੇ ਹੈ। ਇਹ ਸਾਰਾ ਨਾ ਸ਼ਿਵਾਲਿਕ ਦੀ ਪਹਾੜੀਆਂ ਦੇ ਨੀਚੇ ਨੀਚੇ ਏਰੀਆ ਜਿਹੜਾ ਆਉਂਦਾ, ਇੱਥੇ ਪੰਜਾਬ ਤੋਂ, ਹਰਿਆਣੇ ਤੋਂ ਜਿਹੜੇ ਅਵਾਰਾ ਡੰਗਰ ਹੈ, ਲੋਕ ਲਿਆ ਕੇ ਟਰੱਕਾਂ 'ਚ ਇੱਥੇ ਲਿਆ ਕੇ ਲਾ ਤਾਰ ਦਿੰਦੇ ਆ। ਉਹਨਾਂ ਦੀ ਮੁੜ ਕੇ ਸਾਂਭ ਸੰਭਾਲ ਨਹੀਂ ਹੁੰਦੀ। ਸਾਂਭ ਸੰਭਾਲ ਨਾ ਹੋਣ ਕਰਕੇ ਸਾਡੇ ਇੱਥੇ ਹਰ ਦੋ ਦਿਨ ਛੱਡ ਕੇ, ਤਿੰਨ ਦਿਨ ਛੱਡ ਕੇ ਇੱਥੇ ਇੱਕ ਦੋ ਐਕਸੀਡੈਂਟ ਹੁੰਦੇ ਆ, ਹਰ ਦੋ ਦਿਨ ਛੱਡ ਕੇ। ਤਿੰਨ ਚਾਰ ਦਿਨ ਪਹਿਲੇ ਸਾਡੇ ਲੋਕਾਂ ਨੇ ਇੱਥੇ ਇੱਕ ਬਹੁਤ ਵੱਡਾ ਧਰਨਾ ਵੀ ਲਾਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਰਕਾਰ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾਵਾਂਗੇ ਜੇ ਇਹਨਾਂ ਦਾ ਅਵਾਰੇ ਪਸ਼ੂਆਂ ਦਾ ਨਾ ਇਹਨਾਂ ਨੇ ਕੋਈ ਪ੍ਰਬੰਧ ਕਰਿਆ, ਕਿਉਂਕਿ ਇੱਥੇ ਕਾਫੀ ਜਾਨਾਂ ਚੱਲ ਗਈਆਂ ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ। ਇੱਥੇ ਇਹ ਪੰਜਾਬ ਤੋਂ, ਹਰਿਆਣੇ ਤੋਂ ਜਿਹੜੇ ਵੱਡੇ ਵੱਡੇ ਫਾਰਮਰ ਹੈ, ਉਹ ਲਿਆ ਕੇ ਇੱਥੇ ਛੋਟੀ ਸ਼ਿਵਾਲਿਕ ਦੀ ਪਹਾੜੀਆਂ ਨੂੰ ਦੇਖਦੇ ਹੋਏ ਇੱਥੇ ਲਿਆ ਕੇ ਛੱਡ ਦਿੰਦੇ ਆ, ਜਿਹਦੇ ਕਰਕੇ ਸਾਡੇ ਏਰੀਆ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਅਵਾਰਾ ਪਸ਼ੂਆਂ ਦੇ ਨਾਲ।
ਜਾਨਾਂ, ਕਈ ਜਾਨਾਂ ਚਲ ਗਈਆਂ। ਇਹਦੇ ਵਾਸਤੇ ਸਰਕਾਰ ਨੂੰ ਬਹੁਤ ਜਲਦੀ ਤੋਂ ਜਲਦੀ ਇਹਦਾ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ।
ਵੈਸੇ ਤੁਹਾਨੂੰ ਨਹੀਂ ਲੱਗਦਾ ਕਿ ਜਦ ਵੀ ਕੋਈ ਇਸ ਦੁਨੀਆ ਤੋਂ ਚਲਾ ਜਾਂਦਾ ਹੈ, ਫਿਰ ਦੁਰਘਟਨਾ ਹੁੰਦੀਆਂ ਨੇ, ਫਿਰ ਮੁੱਦੇ ਚੱਕੇ ਜਾਂਦੇ ਆ, ਫਿਰ ਆਵਾਜ਼ ਚੁੱਕੀ ਜਾਂਦੀ ਹੈ, ਕਈ ਕਈਆਂ ਦੇ ਜਾਣ ਤੋਂ ਬਾਅਦ ਕੈਂਡਲ ਮਾਰਚ ਵੀ ਕੱਢੇ ਜਾਂਦੇ, ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਹੀ ਇਹਨਾਂ ਚੀਜ਼ਾਂ ਤੇ ਨੱਥ ਪਾਣੀ ਚਾਹੀਦੀ ਹੈ ਆਪਾਂ ਨੂੰ?
ਦੇਖੋ ਜੀ, ਅੱਜ ਅਸੀਂ ਉਸ ਮੰਜ਼ਿਲ ਤੇ ਪਹੁੰਚ ਗਏ। ਇਹ ਸਾਡਾ ਇੱਕ ਇੱਥੇ ਜਿਹੜਾ ਅਵਾਰਾ ਪਸ਼ੂਆਂ ਦੇ ਐਕਸੀਡੈਂਟ ਦਾ ਇੱਕ ਬਹੁਤ ਵੱਡਾ ਜਿਹੜਾ ਸਿਸਟਮ ਬਣ ਗਿਆ ਸਾਡੇ ਨਿਊ ਚੰਡੀਗੜ੍ਹ ਦੇ ਏਰੀਏ ਦੇ ਵਿੱਚ। ਹੁਣ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਸਾਰੇ ਕੰਮ ਛੱਡ ਕੇ, ਜਦ ਕਿ ਉਹਨੇ ਪੌਣੇ ਚਾਰ ਸਾਲਾਂ ਦੇ ਚਾਰ ਸਾਲਾਂ ਦਾ ਸਮੇਂ ਦੇ ਵਿੱਚ ਪਿਛਲੀ ਸਰਕਾਰ ਨੇ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕੀਤੀ, ਕੋਈ ਰੋਡ ਨਹੀਂ ਬਣਿਆ, ਕੋਈ ਬਿਜਲੀ ਪਾਣੀ ਦੇ ਸੜਕਾਂ ਨਾਲਿਆਂ ਦਾ ਕੰਮ ਨਹੀਂ ਹੋਇਆ, ਕੋਈ ਸੀਵਰੇਜ ਦਾ ਕੰਮ ਨਹੀਂ ਹੋਇਆ। ਪਰ ਇਹ ਸਾਡੇ ਵਾਸਤੇ ਅੱਜ ਇੱਕ ਪਹਿਲ ਦੇ ਆਧਾਰ ਤੇ ਸਭ ਤੋਂ ਦੁੱਖ ਦਾ ਉਹ ਬਣਿਆ ਹੋਇਆ ਬਈ ਜਿਹੜਾ ਅਵਾਰਾ ਪਸ਼ੂਆਂ ਦਾ ਉਪਰਾਲਾ ਬਹੁਤ ਜਲਦੀ ਕਰਨਾ ਚਾਹੀਦਾ, ਕਿਉਂਕਿ ਸਾਰੇ ਪੰਜਾਬ ਤੋਂ, ਸਾਰੇ ਹਰਿਆਣੇ ਤੋਂ ਇੱਥੇ ਇਸ ਪਹਾੜੀਆਂ ਦੀ ਜੜ ਦੇ ਵਿੱਚ ਆ ਕੇ ਰਾਤ ਨੂੰ ਲੋਕੀ ਟਰੱਕ ਭਰ ਕੇ ਤਾਰ ਦਿੰਦੇ ਆ। ਤੇ ਹੁਣ ਸਾਡੇ ਇੱਥੇ ਫਸਲਾਂ ਵੀ ਨਾ ਨਾ ਹੋਣ ਦੇ ਮਾਤਰ ਹੈ, ਕਿਉਂਕਿ ਅਵਾਰਾ ਪਸ਼ੂ ਉਜਾੜਾ ਹੀ ਇੰਨਾ ਕਰਦੇ ਆ। ਤੇ ਪਲੱਸ ਫਸਲਾਂ ਤਾਂ ਚਲੋ ਜ਼ਿਮੀਂਦਾਰ ਸਹਿਣ ਕਰ ਰਹੇ ਹੈ, ਕਿਉਂਕਿ ਇੱਥੇ ਮਹਿੰਗੀਆਂ ਜ਼ਮੀਨਾਂ, ਪਰ ਜਿਹੜਾ ਇੱਥੇ ਐਕਸੀਡੈਂਟ ਹੋ ਕੇ ਮੌਤਾਂ ਹੋ ਰਹੀਆਂ, ਉਹ ਹੁਣ ਸਹਿਣਯੋਗ ਨਹੀਂ ਹੈਗੀਆਂ।
ਤੁਸੀਂ ਕਹਿ ਰਹੇ ਹੋ ਸਰਕਾਰਾਂ ਨੇ ਕੰਮ ਨਹੀਂ ਕੀਤਾ ਚਾਰ ਸਾਲ ਦੇ ਵਿੱਚ ਜਾਂ ਸਾਢੇ ਚਾਰ ਸਾਲ ਦੇ ਵਿੱਚ, ਜਿੰਨੇ ਵੀ ਟਾਈਮ ਹੋ ਗਿਆ। ਤੁਸੀਂ ਕਹਿ ਰਹੇ ਸੜਕਾਂ ਨਹੀਂ ਬਣ ਰਹੀਆਂ, ਸੜਕਾਂ ਤਾਂ ਬਣ ਰਹੀਆਂ ਨੇ। ਖਰੜ ਦੇ ਵਿੱਚ ਵੀ ਹੁਣ ਅਨਮੋਲ ਗਗਨ ਮਾਨ ਜੀ ਵੱਲੋਂ ਸੜਕ ਬਣਾਈ ਗਈ ਹੈ, ਲੋਕ ਟਾਇਲ ਲਗਾਈ ਗਈ ਹੈ ਸੜਕ ਤੇ, ਔਰ ਵਧੀਆ ਉਹ ਸੜਕ ਚੱਲ ਰਹੀ ਹੈ।
ਸਰ, ਮੈਂ ਕੱਲ੍ਹ YouTube channel ਤੇ ਦੇਖ ਰਿਹਾ ਸੀ, ਜਿਹੜੀ ਬੀਬਾ ਅਨਮੋਲ ਗਗਨ ਮਾਨ ਨੇ ਸੜਕ ਬਣਾਈ ਹੈ, ਉਹਦੇ ਹਾਲਾਤ ਉਹ ਲਾਉਣ ਤੋਂ ਪਹਿਲੇ, ਬਣਾਉਣ ਤੋਂ ਪਹਿਲੇ ਹੀ ਟੁੱਟਣੀ ਸ਼ੁਰੂ ਹੋ ਗਈ। ਉਹ ਪਤਾ ਨਹੀਂ ਇਹਨਾਂ ਨੇ ਕਿੱਦਾਂ ਦੇ ਇਹਨਾਂ ਦੇ ਇੰਜੀਨੀਅਰ ਹੈ, ਕਿਹੜਾ ਇਹਨਾਂ ਨੂੰ ਸਲਾਹ ਦਿੰਦਾ ਹੈ। ਜਿੱਦਾਂ ਸਾਡੇ ਇੱਥੇ ਨਾਲਿਆਂ ਦੇ ਵਿੱਚ ਇਹਨਾਂ ਨੇ ਪਹਿਲੇ ਪਿਛਲੀ ਵਾਰੀ ਨਹੀਂ ਜਿਹੜਾ ਨਾਲਿਆਂ ਦੇ ਵਿੱਚੋਂ ਪੁਲੀਆਂ ਰੁੜ ਗਈਆਂ, ਉੱਥੇ ਇਹਨਾਂ ਨੇ ਮਿੱਟੀ ਦੇ ਥੈਲੇ ਭਰ ਕੇ ਉੱਥੇ ਲਾਏ, ਜਦ ਕਿ ਮਿੱਟੀ ਦੇ ਥੈਲੇ ਦੀ ਥੈਲੇ ਦੀ ਬੁਨਿਆਦ ਕਿੰਨੀ ਹੁੰਦੀ ਹੈ? ਵੱਧ ਤੋਂ ਵੱਧ ਦੋ ਦਿਨ, ਤਿੰਨ ਦਿਨ, ਪੰਜ ਦਿਨ, ਮਹੀਨਾ। ਜੇ ਪਾਣੀ ਲੱਗ ਗਿਆ ਤੇ ਨਾਲ ਹੀ ਨਾਲ, ਜਿੱਦਾਂ ਸਾਡੇ ਇੱਥੇ ਉੱਥੇ ਮੌਕੇ ਤੇ ਡੀਸੀ ਸਾਹਿਬ ਵੀ ਗਏ ਸੀ, ਐਸਡੀਐਮ ਸਾਹਿਬ ਸੀ ਉੱਥੇ, ਏਡੀਸੀ ਸਾਹਿਬ ਦੇ, ਮੈਂ ਉਹਨਾਂ ਨੂੰ ਕਿਹਾ ਵੀ ਸੀ ਇੱਕ ਨਾਲੇ ਦੇ ਉੱਤੇ, ਮੈਂ ਕਿਹਾ ਇੱਥੇ ਇਹ ਬੋਰੀ ਦੇ ਥੈਲਿਆਂ ਨਾਲ ਨਹੀਂ ਕੁਝ ਵੀ ਹੋਣਾ। ਉਹ ਅੱਜ ਉਹਨਾਂ ਦੇ ਲਾ ਕੇ ਗਏ, ਦੂਜੇ ਦਿਨ ਸਵੇਰੇ ਨਾਲਾ ਆਇਆ, ਸਾਰੇ ਰੁੜ ਗਏ। ਪਲੱਸ ਜਿੱਥੇ ਲਾਏ ਵੀ ਹੈ, ਇੱਥੇ ਇਸ ਧਰਤੀ ਦੇ ਵਿੱਚ ਇੰਨੀ ਸਿਉਂਕ ਹੈ ਜਿਹੜੀ ਕਿ ਉਹ ਥੈਲੇ ਨੂੰ ਤਾਂ ਉਹ ਪੰਜ ਚਾਰ ਦਿਨ ਚ ਵੈਸੇ ਹੀ ਖਤਮ ਕਰ ਦਿੰਦੀ ਹੈ। ਸਰਕਾਰਾਂ ਦੀ ਨਕਾਮੀ ਹਾਲਾਤਾਂ ਨੂੰ ਦੇਖਦੇ ਹੋਏ ਡਿਵੈਲਪਮੈਂਟ ਵਾਲਾ ਜਿਹੜਾ ਸਿਸਟਮ ਹੈ, ਇਹ ਹਵਾ 'ਚ ਕਰਦੇ ਜਾ ਰਹੇ ਆ। ਜਿੱਦਾਂ ਚਾਰ ਸਾਲ ਇਹਨਾਂ ਨੇ ਹਵਾ 'ਚ ਕੱਢਤੇ, ਤੇ ਹੁਣ ਤਾਂ ਸਮਾਂ ਹੀ ਥੋੜ੍ਹਾ ਰਹਿ ਗਿਆ, ਅੱਠ ਸੱਤ ਮਹੀਨੇ ਰਹਿ ਗਏ। ਤੇ ਜਿਹੜਾ ਸੜਕਾਂ ਦਾ ਵੀ ਡਰਾਮਾ ਕਰਦੇ ਪਏ ਆ, ਤੁਸੀਂ ਖਰੜ ਦੇ ਬਾਰੇ ਤੁਸੀਂ ਵੀ ਸੁਣਿਆ ਹੋਣਾ, ਤੁਸੀਂ ਖਰੜ ਤੋਂ ਚੱਲ ਕੇ ਆਏ ਆ, ਕੀ ਹਾਲਾਤ ਹੈ ਸੜਕ ਦੇ? ਜਿਹੜੀ ਸੜਕ ਬਣੀ ਹੈ, ਉਹ ਬਣਨ ਤੋਂ ਪਹਿਲੇ ਟੁੱਟਣੀ ਸਟਾਰਟ ਹੋ ਗਈ।
ਤੇ ਸਰਕਾਰ ਨੂੰ ਬੜਾ ਧਿਆਨ ਦੇਣ ਵਾਲੀ ਗੱਲ ਆ। ਅੱਜ ਇਹ ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰਦਾ, ਜਿਹੜੇ ਉਹਨਾਂ ਦੇ ਛੋਟੇ ਲੀਡਰ ਆ ਉਹ ਤਾਂ ਛੋਟੀ ਗੱਲ ਨੂੰ ਸਮਝਦੇ ਨਹੀਂ, ਸੁਣਦੇ ਨਹੀਂ, ਪਤਾ ਸਮਝ ਨਹੀਂ ਸਾਡੀ ਪੰਜਾਬੀ ਉਹਨਾਂ ਦੇ ਆਉਂਦੀ, ਪਰ ਇਹ ਸੀਐਮ ਸਾਹਿਬ ਨੂੰ ਮੈਂ ਮੈਸੇਜ ਲਾਉਣਾ ਚਾਹੁੰਦਾ ਵੀ ਘੱਟੋ ਘੱਟ ਤੁਹਾਡੇ ਚਾਰ ਸਾਲ ਦੇ ਸਮੇਂ ਦੇ ਵਿੱਚ ਸਰਕਾਰ ਦੇ ਵਿੱਚ ਜੇ ਤੁਸੀਂ ਕੋਈ ਕੰਮ ਕਰਨਾ ਸਟਾਰਟ ਕੀਤਾ ਤੇ ਤੇ ਉਹ ਢੰਗ ਨਾਲ ਕੀਤਾ ਜਾਵੇ, ਘੱਟੋ ਘੱਟ ਕੋਈ ਦੋ ਚਾਰ ਸਾਲ ਤੱਕ ਕੱਢ ਜੇ।
ਅੱਛਾ, ਯਾਨੀ ਕਹਿਣ ਦਾ ਮਤਲਬ ਕਿ ਜਿੱਦਾਂ ਉਹ ਲੋਕ ਟਾਇਲ ਲੱਗੀ ਹੋਈ ਹੈ, ਉਹ ਦਬ ਚੁੱਕੀ ਹੈ, ਜਿੱਦਾਂ ਆਪਾਂ ਦੇਖੀ ਵੀ ਹੈ, ਤੁਸੀਂ ਕਹਿ ਰਹੇ ਹੋ ਕਿ ਟੁੱਟਣੀ ਸ਼ੁਰੂ ਹੋ ਗਈ, ਤੁਹਾ ਤੁਸੀਂ ਸੰਤੁਸ਼ਟ ਨਹੀਂ ਹੈਗੇ ਕਿ ਉਹ ਜਿੱਦਾਂ ਜਾਂ ਲੋਕ ਸੰਤੁਸ਼ਟ ਨਹੀਂ ਹੈਗੇ ਹਲਕੇ ਦੇ, ਕਿਉਂਕਿ ਜਾਮ ਅੱਜ ਵੀ ਪੂਰਾ ਲੱਗਦਾ ਹੈ, ਇੱਕ ਪਾਸੇ ਤਾਂ ਸੜਕ ਵੈਸੇ ਵੀ ਉਹ ਪੂਰੀ ਟੁੱਟੀ ਹੋਈ ਹੈ।
ਜਿਹੜੀ ਲੋਕ ਟਾਇਲ ਲਾਈ ਹੈ ਨਹੀਂ, ਜਿਸ ਜਿਸ ਲੋਕੇਸ਼ਨ ਤੇ ਲਾਈ ਹੈ, ਉੱਥੇ ਟ੍ਰੈਫਿਕ ਕਿੰਨੀ ਵੱਡੀ ਤਾਦਾਦ 'ਚ ਹੈ, ਟ੍ਰੈਫਿਕ ਬਹੁਤ ਆ ਉੱਥੇ। ਉੱਥੇ ਤਾਂ ਉਹ ਲੋਕ ਟਾਇਲ ਲਾਉਣ ਦਾ ਤੁੱਕ ਹੀ ਨਹੀਂ ਬਣਦਾ ਸੀ। ਇਹ ਪਤਾ ਨਹੀਂ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਕਿੱਦਾਂ ਦੇ ਇੰਜੀਨੀਅਰ ਕਿਹਦੀ ਸਲਾਹ ਲੈਂਦੇ ਆ ਇਹ ਸਰਕਾਰ ਨੇ, ਪਤਾ ਨਹੀਂ ਕਿਹਦੀ ਸਲਾਹ ਲੈ ਕੇ ਉਹ ਜਿੱਦਾਂ ਰਸਤਾ ਬਣਾਇਆ, ਉਹ ਕਾਮਯਾਬ ਹੀ ਨਹੀਂ ਹੋ ਸਕਦਾ ਉੱਥੇ। ਜੇ ਉੱਥੇ ਫਿਰ ਮਟੀਰੀਅਲ ਅੱਛਾ ਨਹੀਂ ਹੈ, ਜੇ ਮਟੀਰੀਅਲ ਅੱਛਾ ਹੋਵੇ ਤਾਂ ਵੀ ਚਲੋ ਆਪਾਂ ਗੱਲ ਮੰਨਦੇ ਹਾਂ, ਮਟੀਰੀਅਲ ਮਾੜਾ ਹੋਣ ਕਰਕੇ ਉਹ ਨਾਲ ਹੀ ਨਾਲ ਟੁੱਟ ਰਹੀ ਹੈ, ਉੱਥੇ ਜਾਮ ਉੱਥੇ ਹੀ ਲੱਗ ਰਹੀ ਹੈ, ਉਹ ਸੜਕ ਬਣਾਉਣ ਦਾ ਕੀ ਫਾਇਦਾ ਹੋਇਆ?
ਯਾਨੀ ਸਿਰਫ ਕੰਮ ਚਲਾਊ, ਕੰਮ ਰੋੜੂ ਕਰਿਆ ਗਿਆ, ਜਿੱਦਾਂ ਤੁਸੀਂ ਕਿਹਾ ਕਿ ਹਾਂ ਵੀ ਨੇੜੇ ਟਾਈਮ ਆ ਰਿਹਾ, ਜਿਸ ਤਰ੍ਹਾਂ ਕਿ ਹੁਣ ਦੋ ਹਜ਼ਾਰ ਸਤਾਈ ਨੂੰ ਲੈ ਕੇ ਬਸ ਇੱਕ ਕੰਮ ਚਲਾਉਣ ਦੇ ਖਾਤਰ ਉਹਨਾਂ ਨੇ ਇਹ ਕੀਤਾ।
ਲੋਕਾਂ ਨੂੰ ਜਿੱਦਾਂ ਪਿਛਲੇ ਸਮੇਂ ਦੌਰਾਨ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਝੂਠ ਸੱਚ ਬੋਲ ਕੇ ਸਰਕਾਰ ਬਣਾਈ ਹੈ, ਤੇ ਹੁਣ ਲੋਕਾਂ ਨੂੰ ਇਹ ਦੁਬਾਰੇ ਛੋਟੀਆਂ ਛੋਟੀਆਂ ਟੋਫੀਆਂ ਦੇ ਕੇ, ਚੂਪੇ ਦੇ ਕੇ ਭਰਮਾਉਣਾ ਚਾਹੁੰਦੇ ਆ, ਪਰ ਲੋਕ ਬਹੁਤ ਸਿਆਣੇ ਹੋ ਗਏ ਸੋਨੂ ਜੀ, ਹੁਣ ਉਹ ਹਾਲਾਤ ਨਹੀਂ ਰਹਿਣੇ ਜੋ ਕਹੋ ਨਾ ਜਿੱਦਾਂ ਇਹ ਹੁਣ ਅੱਜ ਇਹਨਾਂ ਨੇ ਡਰਾਮਾ ਕਰਦੇ ਪਏ, ਉਹ ਡਰਾਮਾ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਤਾਂ ਇੱਕੇ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਵੀ ਜੇ ਕੰਮ ਕੋਈ ਪਹਿਲੀ ਗੱਲ ਤਾਂ ਹੋਇਆ ਨਹੀਂ, ਜੇ ਹੋਣਾ ਜਾਂ ਕਰਨਾ ਹੈ ਤਾਂ ਉਹਨੂੰ ਬੜਾ ਕਿਸੇ ਦੀ ਚੰਗੇ ਇੰਜੀਨੀਅਰ ਦੀ ਸਲਾਹ ਲੈ ਕੇ ਤੇ ਉਹਦੇ ਨਾਲ ਕਰਿਆ ਜਾਵੇ। ਘੱਟੋ ਘੱਟ ਜਿਹੜੇ ਲੋਕਾਂ ਦੇ ਪੈਸੇ ਆ, ਲੋਕਾਂ ਦੀ ਸਰਕਾਰ ਹੈ, ਦੋ ਜੇ ਦੋ ਪੈਸੇ ਸਰਕਾਰ ਲਾਉਂਦੀ ਹੈ ਤਾਂ ਕਿਤੇ ਉਹ ਢੰਗ ਦੀ ਜਗ੍ਹਾ ਲੱਗ ਜਾਣ ਤਾਂ ਕਿ ਉਹ ਕਿਸੇ ਦੇ ਕੰਮ ਆ ਸਕੇ। ਅਦਰਵਾਈਜ਼ ਤਾਂ ਕੋਈ ਫਾਇਦਾ ਨਹੀਂ ਹੈ ਆਪਾਂ ਨੂੰ, ਹਵਾ 'ਚ ਥੁੱਕ ਨਾਲ ਪਕੌੜੇ ਪਕਾਉਣ ਦਾ ਕੋਈ ਫਾਇਦਾ ਨਹੀਂ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਸੇ ਜੀ ਆਪਣੇ ਚੌਧਰੀ ਸ਼ਿਆਮ ਲਾਲ ਮਾਜਰੀਆ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਕਿਉਂਕਿ ਖਰੜ ਦੇ ਵਿੱਚ ਕਹਿੰਦੇ ਨੇ ਅੱਜ ਵੀ ਜਿਹੜਾ ਜਾਮ ਲੱਗਦਾ ਹੈ ਉਹ ਉਸੇ ਤਰ੍ਹਾਂ ਲੱਗਦਾ ਕਿ ਜਿਹੜੀ ਸੜਕ ਬਣਾਈ ਗਈ ਹੈ ਯਾਨੀ ਅਨਮੋਲ ਗਗਨ ਮਾਨ ਵੱਲੋਂ। ਤੁਹਾਨੂੰ ਦੱਸ ਦਈਏ ਕਿ ਜਿਸ ਟਾਈਮ ਉਹ ਉਦਘਾਟਨ ਕਰਨ ਆਏ ਸੀ ਉਸ ਸਮੇਂ ਵੀ ਲੋਕਾਂ ਨੇ ਕਾਫੀ ਵਿਰੋਧ ਕੀਤਾ ਸੀ, ਕਾਫੀ ਵੀਡੀਓ ਵੀ ਉਹਨਾਂ ਦੀ ਵਾਇਰਲ ਹੋਈ ਸੀ ਔਰ ਪਸ਼ੂਆਂ ਨੂੰ ਲੈ ਕੇ ਵੀ ਆਪਾਂ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਦਾ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।